ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਨੀ ਹੈ, khanauri border ਤੇ ਬਹੁਤ ਵੱਡੀ ਘਟਨਾ ਵਾਪਰੀ ਹੈ। ਬੱਲੋ ਪਿੰਡ ਦੇ ਰਹਿਣ ਵਾਲਾ ਇੱਕ ਨੌਜਵਾਨ, ਜਿਹਦੀ ਵੀਹ ਕੁ ਸਾਲ ਦੀ ਉਮਰ ਹੈ, ਦੋ ਭੈਣਾਂ ਦਾ ਇਕਲੌਤਾ ਭਰਾ ਹੈ, ਉਹਦੀ ਮੌਤ ਹੋਈ ਹੈ। ਮੌਤ ਦਾ ਕਾਰਨ ਕੋਈ ਵੀ ਹੋਵੇ, ਇੱਕ ਮਾਪਿਆਂ ਦਾ ਪੁੱਤ ਸੰਸਾਰ ਤੋਂ ਚਲਾ ਗਿਆ, ਉਹਨੇ ਮੁੜ ਕੇ ਵਾਪਸ ਨਹੀਂ ਆਉਣਾ। ਗਿਰਝਾਂ ਜਿਹੜੀਆਂ ਨੇ ਉਹ ਪਸ਼ੂਆਂ ਦਾ ਮਾਸ ਖਾਂਦੀਆਂ ਨੇ, ਪਰ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਆਗੂ ਨੇ ਉਹ ਮਨੁੱਖਾਂ ਦਾ ਮਾਸ ਖਾਂਦੇ ਆ। ਬਹੁਤ ਫੁਕਰੀਆਂ ਮਾਰਨ ਵਾਲੇ ਜਿਹੜੇ ਕਹਿੰਦੇ ਨੇ ਕਿ ਮੱਸਿਆ ਲੱਗਣੋਂ ਹਟ ਜਾਊ, ਹੁਣ ਬੱਲੋ ਪਿੰਡ ਵਿੱਚ ਜਾ ਕੇ ਸ਼ੁਭ ਕਰਨ ਦੇ ਮਾਤਾ ਪਿਤਾ ਨੂੰ ਜਾ ਕੇ ਪੁੱਛੋ, ਮੱਸਿਆ ਲੱਗਦੀ ਹੈ ਕਿ ਨਹੀਂ? ਇਹ ਹਕੀਕਤ ਹੈ ਔਰ ਸਚਾਈ ਹੈ। ਮੈਨੂੰ ਦੁੱਖ ਹੈ ਬਹੁਤ ਵੱਡਾ। ਇਹਨਾਂ ਕਿਸਾਨ ਜਥੇਬੰਦੀਆਂ ਵਾਲੀਆਂ ਗਿਰਝਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਲਓ। ਹੋ ਸਕਦਾ ਹੈ ਉਸ ਪਰਿਵਾਰ ਨੂੰ ਵੀਹ ਤੀਹ ਲੱਖ ਰੁਪਈਆ ਮਿਲ ਜੇ, ਪਰਿਵਾਰ ਨੂੰ ਕੋਈ ਨੌਕਰੀ ਮਿਲ ਜੇ, ਕੀ ਉਹ ਬੱਚਾ ਵਾਪਸ ਆਪਣੇ ਮਾਂ ਪਿਓ ਨੂੰ ਮਿਲ ਸਕਦਾ ਹੈ? ਇਹਨਾਂ ਨੇ ਹੱਲਾ ਸ਼ੇਰੀਆਂ ਦੇ ਕੇ, ਫੜਾਂ ਮਾਰ ਕੇ ਨੌਜਵਾਨਾਂ ਨੂੰ ਅੱਗੇ ਕਰ ਦਿੱਤਾ ਮਰਨ ਦੇ ਲਈ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਉਸ ਬੱਚੇ ਦੀ ਉਮਰ ਹਲੇ ਵੀਹ ਸਾਲ ਹੈ ਜਿਹਦੀ ਮੌਤ ਹੁੰਦੀ ਹੈ। ਤੁਸੀਂ ਵੀਹ ਤੀਹ ਲੱਖ ਰੁਪਈਆ ਦੇ ਕੇ ਉਹਦੀ ਜ਼ਿੰਦਗੀ ਦਾ ਜਿਹੜਾ ਹੁਨਰ ਸੀ, ਉਹਨੇ ਕੀ ਬਣਨਾ ਸੀ, ਤੇ ਉਹ ਤੁਸੀਂ ਖਤਮ ਕੀਤਾ ਹੈ। ਤੇ ਉਹਦੇ ਕੋਲ ਤਿੰਨ ਕਿੱਲੇ ਜ਼ਮੀਨ ਦੱਸਦੇ ਆ ਕਿ ਹੈਗੀ ਸੀ। ਮੈਂ ਜਿਹੜੀ ਬੇਨਤੀ ਤੁਹਾਨੂੰ ਕਰਨੀ ਹੈ ਨਾ, ਕਿਸਾਨ ਜਥੇਬੰਦੀਆਂ ਵਾਲੇ ਜਿਹੜੇ ਨੇ ਇਹ ਗਿਰਝਾਂ ਨੇ, ਬੜਾ ਦੁੱਖ ਹੈ ਇਸ ਗੱਲ ਦਾ, ਤੇ ਗਿਰਝਾਂ ਨੂੰ ਮਾਸ ਚਾਹੀਦਾ। ਗਿਰਝਾਂ ਦਾ ਜਿਹੜਾ ਭੋਜਨ ਹੈ ਉਹ ਮਾਸ ਹੈ। ਬਸ ਫਰਕ ਇੰਨਾ ਕੁ ਹੈ, ਜਿਹੜੀਆਂ ਅਸਲ ਗਿਰਝਾਂ ਨੇ ਉਹ ਪਸ਼ੂਆਂ ਦਾ ਮਾਸ ਖਾਂਦੀਆਂ ਨੇ, ਤੇ ਜਿਹੜੇ ਇਹ ਕਿਸਾਨ ਜਥੇਬੰਦੀਆਂ ਵਾਲੀਆਂ ਗਿਰਝਾਂ ਨੇ ਇਹ ਮਨੁੱਖਾਂ ਦਾ ਮਾਸ ਖਾਂਦੀਆਂ ਨੇ। ਫਰਕ ਇੰਨਾ ਕੁ ਹੈ। ਹੁਣ ਜਿਹੜੇ ਬੰਦੇ ਹੱਲਾਸ਼ੇਰੀਆਂ ਦੇ ਕੇ, ਫੜਾਂ ਮਾਰ ਕੇ ਇਹਨਾਂ ਨੌਜਵਾਨਾਂ ਨੂੰ ਅੱਗੇ ਕਰਦੇ ਨੇ, ਕੀ ਉਸ ਪਰਿਵਾਰ ਦਾ ਕਿੰਨਾ ਕੁ ਚਿਰ ਸਾਥ ਦੇਣਗੇ? ਵੱਧ ਤੋਂ ਵੱਧ ਕਹਿਣਗੇ ਜੀ ਸ਼ਹੀਦ ਹੋ ਗਿਆ, ਹੋਰ ਕੁਛ ਨਹੀਂ, ਬਸ ਇੰਨੀ ਗੱਲ ਹੀ ਕਹਿਣੀ ਹੈ। ਮੈਂ ਬੇਨਤੀ ਕਰਨੀ ਹੈ ਜਿੰਨੇ ਵੀ ਪੰਜਾਬ ਦੇ ਲੋਕ ਨੇ, ਖਾਸ ਕਰਕੇ ਉਹਨਾਂ ਮਾਤਾਵਾਂ ਨੂੰ, ਪਹਿਲੀ ਗੱਲ ਤਾਂ ਅਸੀਂ ਵਿਰੋਧ ਵਿੱਚ ਹਾਂ ਕਿ ਜਿਹੜਾ ਕਿਸਾਨੀ ਅੰਦੋਲਨ ਹੈ ਇਹ ਕਿਰਤੀਆਂ ਦਾ ਨਹੀਂ, ਇਹ ਹੁਣ ਚਾਲਬਾਜ਼ਾਂ ਦਾ, ਰਾਜਨੀਤੀ ਕਰਨ ਵਾਲਿਆਂ ਦਾ, ਪੰਜਾਬ ਨੂੰ ਭੱਠੀ ਵਿੱਚ ਝੋਕਣ ਵਾਲਿਆਂ ਦਾ, ਪੰਜਾਬ ਦਾ ਮਲੀਆਮੇਟ ਕਰਨ ਵਾਲਿਆਂ ਦਾ, ਪੰਜਾਬ ਦੀ ਨੌਜਵਾਨੀ ਨੂੰ ਮਰਵਾਉਣ ਵਾਲਿਆਂ ਦਾ ਇਹ ਅੰਦੋਲਨ ਹੈ। ਜੇ ਅਸਲ ਪੁੱਛੋਗੇ, ਮੈਂ ਬੇਨਤੀ ਇਹ ਕਰ ਰਹੀ ਹਾਂ ਕਿ ਆਪੋ ਆਪਣੇ ਬੱਚਿਆਂ ਨੂੰ ਇਹਨਾਂ ਗਿਰਝਾਂ ਤੋਂ ਬਚਾ ਲਓ। ਇਹਨਾਂ ਗਿਰਝਾਂ ਨੇ ਮਾਸ ਖਾ ਕੇ ਉਡਾਰੀ ਮਾਰ ਜਾਣੀ ਹੈ ਅਤੇ ਬਾਅਦ ਵਿੱਚ ਜਿਹਦਾ ਵੀ ਪੁੱਤ ਮਰਿਆ ਉਹਨੂੰ ਪੁੱਤ ਵਾਪਸ ਨਹੀਂ ਮਿਲਣਾ। ਇਹ ਸੱਚਾਈ ਹੈ। ਇੱਕ ਹੋਰ ਬੇਨਤੀ ਨਾਲ ਕਰ ਦਿੰਦਾ, ਜਿਹੜੇ ਮੀਡੀਆ ਵਾਲੇ ਦਲਾਲ ਨੇ, ਇਹ ਦੂਰ ਖੜ੍ਹੇ ਕੈਮਰਾ ਹੱਥਾਂ ਵਿੱਚ ਹੁੰਦਾ, ਉਹ ਗੋਲਾ ਆ ਗਿਆ, ਉਹ ਤੀਰ ਵੱਜਿਆ, ਉਹ ਗੋਲੀ ਵੱਜੀ, ਬਸ ਇੰਨੀਆਂ ਗੱਲਾਂ ਬਾਤਾਂ ਕਰਕੇ ਇਹ ਭੜਕਾਉਂਦੇ ਆ। ਅਤੇ ਇਹਨਾਂ ਕੋਲੇ ਹੋਰ ਕੋਈ ਗੱਲਬਾਤ ਬਿਲਕੁਲ ਨਹੀਂ, ਕੇਵਲ ਆਪਣੀ ਟੀ ਆਰ ਪੀ ਵਾਸਤੇ। ਹੁਣ ਕਹਿਣਾ ਮੈਨੂੰ ਵੀ ਆ ਲੋਕਾਂ ਨੇ ਕਿ ਤੂੰ ਵੀ ਵੀਡੀਓ ਪਾਈ ਹੈ, ਪਰ ਅਸੀਂ ਕਿਸੇ ਨੂੰ ਮਰਵਾਉਣ ਵਾਸਤੇ ਨਹੀਂ ਪਾਉਂਦੇ। ਅਸੀਂ ਨੌਜਵਾਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਬਚੋ, ਆਪਣੇ ਆਪ ਨੂੰ ਇਹਨਾਂ ਤੋਂ ਬਚਾਓ। ਪਹਿਲਾਂ ਕੀ ਖੱਟਿਆ ਅਤੇ ਹੁਣ ਕੀ ਖੱਟਣਾ ਹੈ, ਇਹ ਗੱਲਾਂ ਬੜੀਆਂ ਕੌੜੀਆਂ ਨੇ, ਸੱਚਾਈ ਹੈ। ਪਰ ਇਹ ਬੇਨਤੀ ਪ੍ਰਵਾਨ ਕਰਿਓ। ਦੁੱਖ ਹੈ ਉਸ ਬੱਚੇ ਦਾ ਇਸ ਸੰਸਾਰ ਤੋਂ ਜਾਣਾ ਛੋਟੀ ਉਮਰ ਦੇ ਵਿੱਚ। ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਝ ਕਰਨਾ ਸੀ, ਕਿੰਨਾ ਕੁ ਹੁਨਰ ਉਹਦੇ ਅੰਦਰ ਪੈਦਾ ਹੋਣਾ ਸੀ, ਆਪਣੇ ਮਾਂ-ਬਾਪ ਲਈ ਉਹਨੇ ਕੀ ਕੁਝ ਕਰਨਾ ਸੀ, ਦੋ ਭੈਣਾਂ ਦਾ ਭਰਾ ਸੀ, ਆਪਣੀਆਂ ਭੈਣਾਂ ਲਈ ਕੀ ਕੁਝ ਕਰਨਾ ਸੀ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਬਸ ਹੁਣ ਇਹਨਾਂ ਨੇ ਕਰਨਾ ਕੀ ਹੈ? ਪਹਿਲੀ ਗੱਲ ਤਾਂ ਕੁਝ ਮਿਲਣਾ ਨਹੀਂ। ਜੇ ਵੀਹ ਤੀਹ ਲੱਖ ਰੁਪਈਆ ਮਿਲ ਵੀ ਜਾਂਦਾ ਹੈ ਤਾਂ ਉਹ ਬੱਚਾ ਵਾਪਸ ਨਹੀਂ ਆਊਗਾ। ਸਾਨੂੰ ਇੱਕ ਵਾਰੀ ਨਹੀਂ, ਸੌ ਵਾਰੀ ਸੋਚਣਾ ਪੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।